ਇਹ ਗੁਰੂ ਜੀ ਰਾਤ ਸੌਣ ਲੱਗਿਆਂ ਕਹਿੰਦੇ ਨੇ, ਸੌਣ ਲੱਗਿਆਂ ਫੁਰਨੇ ਉਲਾਮੇ ਦੇ ਨਾ ਬਣਾਈਂ, ਤੂੰ ਮੈਨੂੰ ਕੀ ਦਿੱਤਾ ਹੈ? ਮੈਂ ਤੈਨੂੰ ਸੌਣ ਲੱਗਿਆਂ ਕਹਿਣਾ, ਤੂੰ ਸ਼ੁਕਰ ਵਿੱਚ ਸੌਵੀਂ ਕਿ ਜੋ ਕੁਝ ਉਹਨੇ ਦਿੱਤਾ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ। ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ। ਇਹ ਮੈਂ ਰਾਤ ਵੀ ਕਿਹਾ, ਸੱਚੀ ਮੁੱਚੀ ਅੱਧਿਓਂ ਜ਼ਿਆਦਾ ਬਾਡੀ ਦੀਆਂ ਬਿਮਾਰੀਆਂ ਰਾਤ ਨੂੰ ਸੌਣ ਲੱਗਿਆ ਚਿੰਤਾ ਵਿੱਚ ਆਈ ਹੋਈ ਨੀਂਦ ਕਰਕੇ ਨੇ। ਜੇ ਸ਼ਬਦ ਨੂੰ ਯਾਦ ਕਰਦਿਆਂ ਸੌਵੇਂਗਾ ਤੇ ਸ਼ਬਦ ਆਪਣਾ ਕੰਮ ਕਰੇਗਾ, ਕਿਉਂਕਿ ਸਬਕੌਂਸ਼ੀਅਸ ਮਾਈਂਡ 'ਚ ਜੋ ਬੋਲ ਲੱਗਿਆ ਰਾਤ ਨੂੰ ਸੌਣ ਤੋਂ ਪਹਿਲਾਂ ਬੋਲਿਆ, ਸੋਚਿਆ, ਉਹ ਕੰਮ ਕਰੇਗਾ। ਜੇ ਰਾਤ ਨੂੰ ਸੌਣ ਲੱਗਿਆਂ ਉਸ ਅਚੇਤ ਮਨ ਦੇ ਵਿੱਚ ਚਿੰਤਾ ਪਾ ਦਿੱਤੀ, ਯਾਦ ਰੱਖਿਓ, ਜਿੰਨਾ ਸ਼ਬਦ ਬਾਣੀ ਬੰਦੇ ਨੂੰ ਅਰੋਗ ਕਰੇਗੀ ਸੌਣ ਲੱਗਿਆ, ਓਨਾ ਚਿੰਤਾ ਦੇ ਫੁਰਨ ਰਾਤ ਨੂੰ ਬਿਮਾਰ ਵੀ ਕਰਨਗੇ। ਕਿ ਇਹ ਵੀ ਚਿੰਤਾ ਕਿ ਕੀ ਬਣੇਗਾ, ਗੁਰੂ ਜੀ ਕਹਿੰਦੇ ਨਹੀਂ, ਉਹ ਸਭ ਨੂੰ ਰੋਜੀ ਦਿੰਦਾ ਪਿਆ।